ਬਣਾਉਣਾ ਤਾਂ ਯਾਰ।
ਬਣਾ ਲਾ ਭਾਈ।
ਬਣਾ ਲਾ।
ਚਲੋ ਜੀ।
ਅਖੇ ਗੁਰੂ ਫਤਿਹ ਪਿੱਛੋਂ ਲਿਖਾਂ ਹਾਲ ਸੋਹਣੀਏ, ਕਰਕੇ ਤੂੰ ਸੁਣ ਲੈ ਖਿਆਲ ਸੋਹਣੀਏ। ਮੈਥੋਂ ਹੋਰ ਨਹੀਂ ਕਰੀਦਾ ਹੁਣ ਜੇਰਾ, ਨੀ ਹਾਂਗ ਕਾਂਗ ਰਹਿਣ ਵਾਲੀਏ, ਚੇਤਾ ਜਾ ਕੇ ਭੁਲਾਤਾ ਮੇਰਾ। ਆਖਦੀ ਸੀ ਮੈਨੂੰ ਤੈਨੂੰ ਛੇਤੀ ਮੈਂ ਮੰਗਾਊਂਗੀ, ਕਦੇ ਵੀ ਨਾ ਚੰਨਾ ਤੈਨੂੰ ਦਿਲ ਤੋਂ ਭੁਲਾਊਂਗੀ। ਨੀ ਤੂੰ ਤਾਂ ਲਾ ਲਿਆ ਕਿਸੇ ਦੇ ਦਿਲ ਡੇਰਾ, ਹਾਂਗ ਕਾਂਗ ਰਹਿਣ ਵਾਲੀਏ, ਨੀ ਚੇਤਾ ਜਾ ਕੇ ਭੁਲਾਤਾ
ਮੇਰਾ।
ਸੱਚ ਦੀ ਮੈਂ ਗੱਲ ਆਖਾਂ, ਗੱਲ ਸੱਚੀ ਜਾਣੀ ਨੀ, ਕਰਦੇ ਝੇੜਾਂ ਮੈਨੂੰ ਜਿੰਨੇ ਮੇਰੇ ਹਾਣੀ ਨੀ। ਤੇ ਤਾਏ ਚਾਚੇ ਜਿੰਨੇ ਪਿੰਡ ਦੇ ਕਹਿੰਦੇ ਤੂੰ ਨਹੀਂ ਪਸੰਦ ਉਹਦੇ ਸ਼ੇਰਾ। ਹਾਂਗ ਕਾਂਗ ਰਹਿਣ ਵਾਲੀਏ, ਚੇਤਾ ਜਾ ਕੇ ਭੁਲਾਤਾ ਮੇਰਾ। ਮੇਰਾ। ਚਿੱਠੀ ਵਿੱਚ ਲਿਖਾਂ ਤੈਨੂੰ ਆਖਰੀ ਦੇ ਬੋਲ ਨੀ, ਸੱਦ ਲੈ ਤੂੰ ਕੋਲੇ, ਨਹੀਂ ਤੂੰ ਆ ਜਾ ਮੇਰੇ ਕੋਲ ਨੀ। ਢਿੱਲੋਂ ਸੰਤੋਖ ਆਖਦਾ ਨੀ ਘਰ ਆਪਣੇ ਆ ਰਿਜ਼ਕ ਬਥੇਰਾ। ਹਾਂਗ ਕਾਂਗ ਰਹਿਣ ਵਾਲੀਏ ਨੀ ਚੇਤਾ ਜਾ ਕੇ ਭੁਲਾਤਾ
ਮੇਰਾ।
ਇੱਕ ਮਿੰਟ ਖੜ੍ਹ ਜਾ ਹੁਣ। ਇਹਦਾ ਜਵਾਬ ਦੇਣਾ ਹੁਣ। ਕੁੜੀ ਜਵਾਬ ਦਿੰਦੀ, ਚਿੱਠੀ ਤਾਂ ਆ ਗਈ, ਚਿੱਠੀ ਲਿਖੀ ਤੂੰ ਹਰਖਾਂ ਨਾਲ, ਸੁਣ ਵੇ ਪਤੀ ਪਿਆਰਿਆ, ਕਰਕੇ ਸੁਣੀਂ ਖਿਆਲ। ਗੁਰੂ ਫਤਿਹ ਪਿੱਛੋਂ ਲਿਖਾਂ ਹਾਲ ਪਤੀ ਜੀ, ਕਰਕੇ ਤੂੰ ਸੁਣ ਲੈ ਖਿਆਲ ਪਤੀ ਜੀ। ਗੱਲ ਸੱਚ ਦੀ ਮੈਂ ਖੋਲ੍ਹ ਸੁਣਾਵਾਂ, ਵੇ ਰਾਜ ਹੋ ਗਿਆ ਚੀਨਿਆਂ ਦਾ, ਤੈਨੂੰ ਦੱਸ ਮੈਂ ਕਿਵੇਂ ਮੰਗਵਾਵਾਂ, ਵੇ ਰਾਜ ਹੋ ਗਿਆ ਚੀਨਿਆਂ ਦਾ। 14 ਦਿਨਾਂ ਦਾ ਵੀਜ਼ਾ ਮਸਾਂ ਦਿੰਦੇ ਚੀਨੇ ਵੇ, ਕਿਸੇ ਦੀ ਨਾ ਗੱਲ ਚੰਨਾ ਸੁਣਦੇ ਕਮੀਨੇ ਵੇ। ਤੇਰੇ ਆਉਣ ਦਾ ਕੀ ਲਾਜ ਬਣਾਵਾਂ ਵੇ, ਰਾਜ ਹੋ ਗਿਆ ਚੀਨਿਆਂ ਦਾ, ਤੈਨੂੰ ਪੱਕਾ ਮੈਂ ਕਿਵੇਂ ਕਰਵਾਵਾਂ ਵੇ, ਰਾਜ ਹੋ ਗਿਆ ਚੀਨਿਆਂ ਦਾ। ਚਿੱਠੀ ਵਿੱਚ ਮਾਰੇ ਮੈਨੂੰ ਬੋਲੀਆਂ ਦੇ ਤੀਰ ਵੇ, ਬੁੱਕੀਂ ਭਰ ਭਰ ਜਾਂਦਾ ਮੇਰੇ ਅੱਖੀਆਂ ਚੋਂ ਨੀਰ ਵੇ। ਤੇਰੇ ਤੋਂ ਬਗੈਰ ਮੱਖਣਾ ਵੇ ਜਿਉਂਦੀ ਅੰਗ ਨਾ ਕਿਸੇ ਦੇ ਨਾਲ ਲਾਵਾਂ ਵੇ, ਰਾਜ ਹੋ ਗਿਆ ਚੀਨਿਆਂ ਦਾ ਵੇ, ਤੈਨੂੰ ਦੱਸ ਮੈਂ ਕਿਵੇਂ ਮੰਗਵਾਵਾਂ ਵੇ, ਰਾਜ ਹੋ ਗਿਆ ਚੀਨਿਆਂ ਦਾ। ਚਿੱਠੀ ਵਿੱਚ ਲਿਖਾਂ ਤੈਨੂੰ ਆਖਰੀ ਦੇ ਬੋਲ ਵੇ, ਸੱਦ ਲੂੰਗੀ ਕੋਲੇ, ਨਹੀਂ ਮੈਂ ਆ ਜੂੰ ਤੇਰੇ ਕੋਲ ਵੇ। ਕਾਹਨ ਸਿੰਘ ਵਾਲੇ ਵਾਲਿਆ ਵੇ, ਤੈਨੂੰ ਦਿਲ ਤੋਂ ਨਾ ਕਦੇ ਮੈਂ ਭੁਲਾਵਾਂ। ਤੇ ਰਾਜ ਹੋ ਗਿਆ ਚੀਨਿਆਂ ਦਾ ਵੇ, ਤੈਨੂੰ ਪੱਕਾ ਮੈਂ ਕਿਵੇਂ ਕਰਵਾਵਾਂ ਵੇ, ਰਾਜ ਹੋ ਗਿਆ।
ਰਾਜ ਹੋ ਗਿਆ ਚੀਨਿਆਂ ਦਾ।
ਇਹ 97 ਚ ਲਿਖਿਆ ਦੋਵੇਂ ਕਵਿਤਾ, 97 ਦੇ ਵਿੱਚ।
ਲੈ, ਹੁਣ ਛੱਤ।